ਇਹ ਵੀਡੀਓ ਮਿਡਲ ਕਲਾਸ ਪਰਿਵਾਰਾਂ ਲਈ ਬਹੁਤ ਜ਼ਰੂਰੀ ਹੈ, ਸੋ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜੋ ਵੀਰ ਸੇਵਾ ਭਾਵਨਾ ਨਾਲ ਕੰਮ ਕਰਦੇ ਹਨ, ਸਾਫ਼ ਨੀਅਤ ਨਾਲ ਕੰਮ ਕਰਦੇ ਹਨ, ਮੈਂ ਉਹਨਾਂ ਨੂੰ ਹਮੇਸ਼ਾ ਸ਼ੇਅਰ ਕਰਦਾ ਹਾਂ, ਸਪੋਰਟ ਕਰਦਾ ਹਾਂ। ਇਹ ਡਾਕਟਰ ਸਾਹਿਬ ਨੇ ਡਾਕਟਰ ਜਸਵੰਤ ਜੀ, ਜੋ ਸਾਈਕਾਇਟਰਿਸਟ ਤੇ ਦਿਮਾਗੀ ਬਿਮਾਰੀਆਂ ਦੇ, ਜਿਵੇਂ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਨੇ, ਉਹਨਾਂ ਦੇ ਬਹੁਤ ਜ਼ਿਆਦਾ ਮਾਹਿਰ ਹਨ ਤੇ ਉਮਰ ਦੇ ਲਿਹਾਜ਼ ਦੇ ਮੁਤਾਬਕ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਇਹਨਾਂ ਨੂੰ ਦਿਮਾਗ ਦੇ ਰੋਗਾਂ ਦੇ ਪ੍ਰਤੀ। ਸਾਡੇ ਆਪ ਦਾ ਪਰਸਨਲ ਮੇਰੀ ਵਾਈਫ 'ਤੇ ਪ੍ਰੋਬਲਮ ਸੀਗੀ ਕਾਫੀ ਟਾਈਮ ਤੋਂ, ਜਿਵੇਂ ਕਹਿੰਦੇ ਆ ਇੱਕ ਮਹੀਨੇ ਤੋਂ ਨੀਂਦ ਨਹੀਂ ਆ ਰਹੀ ਸੀ ਉਹਨਾਂ ਨੂੰ, ਤੇ ਅਸੀਂ ਅਲੱਗ-ਅਲੱਗ ਹਸਪੀਟਲਾਂ ਵਿੱਚ ਗਏ। ਕਿਸੇ ਨੇ ਕਿਹਾ ਜੀ ਡੇਢ ਲੱਖ ਰੁਪਏ ਦਾ ਖਰਚਾ ਹੈ, ਕਿਸੇ ਨੇ ਕਿਹਾ ਜੀ ਢਾਈ ਲੱਖ ਰੁਪਏ ਦਾ ਖਰਚਾ ਜੀ, ਕੋਈ ਕਹਿੰਦਾ ਪੰਜ ਦਿਨ ਦਾਖਲ ਕਰਨਾ ਪੈਣਾ ਜੀ, ਕੋਈ ਕਹਿੰਦਾ ਜੀ ਦਸ ਦਿਨ ਦਾਖਲ ਕਰਨਾ ਪੈਣਾ। ਪਰ ਫਿਰ ਮੈਂ ਆਪਣੇ ਸਰਕਲ ਤੋਂ ਸਾਰੇ ਤੋਂ ਸਲਾਹ ਲਿੱਤੀ ਤੇ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਡਾਕਟਰ ਜਸਵੰਤ ਕੋਲ ਜਾਓ, ਤੇ ਜਿਹੜੇ ਡਾਕਟਰ ਕਹਿੰਦੇ ਸੀਗੇ ਇਹਨਾਂ ਨੂੰ ਐਡਮਿਟ ਕਰਨਾ ਪੈਣਾ, ਉਹੀ ਨੋਰਮਲ ਮੈਡੀਸਿਨ ਨਾਲ ਹੀ ਅਸੀਂ ਇੱਕ ਹਫ਼ਤੇ ਦੀ ਦਵਾਈ ਲੈ ਕੇ ਗਏ। ਇੱਕ ਮਹੀਨੇ ਤੋਂ ਨੀਂਦ ਨਹੀਂ ਆ ਰਹੀ ਸੀ ਤੇ ਇਹਨਾਂ ਨੂੰ ਨੀਂਦ ਆਉਣ ਲੱਗ ਗਈ। ਸੋ ਸੇਵਾ ਕਰਦੇ ਹਨ, ਸੌ ਰੁਪਏ ਫੀਸ ਲੈਂਦੇ ਹਨ, ਪਹਿਲਾਂ ਦੋ ਸੌ ਰੁਪਏ ਲੈਂਦੇ ਹਨ, ਉਸ ਤੋਂ ਬਾਅਦ ਜਦੋਂ ਵੀ ਉਹ ਪਰਚੀ ਲੈ ਕੇ ਆਉਂਦੇ ਆ ਸੌ ਰੁਪਏ ਲੈਂਦੇ ਹਨ। ਕੋਈ ਐਡਮਿਟ ਕਰਾਉਣ ਦੀ ਲੋੜ ਨਹੀਂ। ਗੰਭੀਰ ਦਿਮਾਗੀ ਬਿਮਾਰੀ, ਸਿਰ ਭਾਰੀ ਰਹਿਣਾ ਜਾਂ ਹੋਰ।